ਅਸਲੀ ਕੰਡੇ ਤਾਂ ਇਹਨਾਂ ਨੇ ਬੀਜਿਆ ਅਕਾਲੀਆਂ ਨੇ। ਇਹ ਹਰਸਿਮਰਤ ਆ ਜਿਹੜੀ ਅਸਲੀ ਮਾਰਦੀ ਆ ਗੱਲਾਂ। ਹੁਣ ਵੀ ਸਮਝੌਤਾ ਕਰਨ ਨੂੰ ਤਿਆਰ ਸੀ, ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹੁਣ ਵੀ ਸਮਝੌਤਾ ਕਰਨ ਨੂੰ ਬੀਜੇਪੀ ਨਾਲ ਤਿਆਰ ਸੀ। ਇਹ ਹਰਸਿਮਰਤ ਆ ਜਿਹਨੇ ਪਹਿਲਾਂ ਸਭ ਤੋਂ ਵਿੱਚ ਪੰਜਾਬ ਦੇ ਬਹਿ ਕੇ ਸਾਈਨ ਕੀਤੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਕੰਡੇ ਇਹਨਾਂ ਦੇ ਬੀਜੇ ਹੋਏ ਨੇ, ਇਹ ਪਰਿਵਾਰ ਦੇ ਬੀਜੇ ਹੋਏ ਆ। ਹੁਣ ਵੀ ਗੋਡੇ ਟੇਕ ਕੇ ਸਮਝੌਤਾ ਕਰ ਲਓ ਜੀ, ਕੋਈ ਇਹਨਾਂ ਨੂੰ ਫਿਕਰ ਨਹੀਂ ਕਿ ਪੰਜਾਬ ਜਾਵੇ ਕਿੱਥੇ ਜਾਣ। ਇਹਨਾਂ ਨੂੰ ਇਹ ਆ ਵੀ ਬੀਬੀ ਹਰਸਿਮਰਤ ਕੌਰ ਕਿਵੇਂ ਪਾਰਲੀਮੈਂਟ 'ਚ ਵੜ ਕੇ ਉਹਦਾ ਕੋਠੀ ਰਹਿ ਜੇ ਦਿੱਲੀ ਦੀ, ਘਰ ਕਿਵੇਂ ਰਹਿ ਜੇ ਉਹਦਾ, ਮਰ ਜੇ ਦੁਨੀਆ। ਆ ਸਭ ਤੋਂ ਵੱਡੇ ਮੈਂ ਸੁਣ ਲਓ, ਆ ਮਨਪ੍ਰੀਤ ਬਾਦਲ, ਇਹਨੂੰ ਸਭ ਤੋਂ ਅੱਗ ਲੱਗੀ ਆ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ। ਇਹ ਤੁਹਾਨੂੰ ਡਰਾਉਂਦੇ ਨੇ ਵੀ ਤੁਹਾਡੇ ਤੇ ਅਸੀਂ ਰਾਸ਼ਟਰਪਤੀ ਰਾਜ ਲਾ ਦਾਂਗੇ। ਉਹ ਜਾਓ, ਰਾਸ਼ਟਰਪਤੀ ਰਾਜ ਪੰਜਾਬ ਨੇ 20 ਵਾਰ ਦੇਖਿਆ ਪਹਿਲਾਂ, ਫਿਰ ਕੀ ਕਰ ਲਿਆ ਰਾਸ਼ਟਰਪਤੀ ਰਾਜ ਤੁਸੀਂ ਲਾ ਕੇ ਕੀ ਕਰ ਲਓਗੇ? ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਦੁਬਾਰਾ, ਜੇ ਸੀਐਮ ਆ ਪੰਜਾਬ ਦਾ, ਜੇ ਤੈਨੂੰ ਸੀਐਮ ਬਣਾਇਆ ਲੋਕਾਂ ਨੇ, ਖੱਟਰ ਤੇ, ਹੋਮ ਮਿਨਿਸਟਰ ਤੇ, ਡੀਜੀਪੀ ਤੇ, ਬਾਕੀ ਛੱਡੋ ਥੱਲੇ ਕਿਸੇ ਦੇ ਪਰਚੇ ਪੁਰਚੇ ਕੋਈ ਦਰਜ ਕਰਨ ਦੀ ਲੋੜ ਨਹੀਂ। ਕਿਸੇ ਸਿਪਾਹੀ ਕਾਂਸਟੇਬਲ ਤੇ ਉਹਨਾਂ ਦੇ ਕਾਹਦਾ ਪਰਚਾ ਦਰਜ ਕਰਨਾ, ਉਹਨਾਂ ਨੂੰ ਤਾਂ ਹੁਕਮ ਉੱਤੋਂ ਆਇਆ। ਇਹ ਤਿੰਨਾਂ ਦੇ ਉੱਤੇ FIR ਕਰ ਜੇ ਤੇਰੇ ਪੱਟਾਂ 'ਚ ਜਾਨ ਆ। ਇੱਕ ਮੈਂ ਹੋਰ ਬੇਨਤੀ ਕਰ ਦਵਾਂ, ਇਸ ਵੇਲੇ ਮੌਕਾ ਨਹੀਂ ਹੋਏ, ਬੜੇ ਸਤਿਕਾਰਯੋਗ ਹੋ ਤੁਸੀਂ ਕਿਸਾਨ ਲੀਡਰ। ਜੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਹੋਰਾਂ ਨੇ, ਸਾਡੇ ਤੇਜਵੀਰ ਹੋਣੀ ਨੇ, ਮੰਗਟ ਸਾਹਿਬ ਹੋਰ ਹੋਣੀ ਗਰੁੱਪ ਨੇ, ਜੇ ਉਹਨਾਂ ਨੇ ਐਜੀਟੇਸ਼ਨ ਖੜਾ ਹੀ ਕਰ ਲਿਆ ਤੇ ਫਿਰ ਆਪਾਂ ਜਿਹੜੇ ਪਿੱਛੇ ਬੈਠੇ ਆ, ਹੁਣ ਇਹ ਨਾ ਦੇਖੋ ਵੀ ਕ੍ਰੈਡਿਟ ਕਿਹਨੂੰ ਮਿਲਣਾ। ਹੁਣ ਮਰਿਆ ਤਾਂ ਕਿਸਾਨ ਆ, ਤੇ ਉਹ ਵੀ 3 ਕਿੱਲੇ ਵਾਲਾ ਕਿਸਾਨ ਆ ਉਹ ਮਰਿਆ। ਤੇ ਤੁਸੀਂ ਸਾਰੀਆਂ ਲੜਾਈਆਂ ਛੱਡ ਕੇ, ਸਭ ਕੁਝ ਛੱਡ ਕੇ ਆਪ ਪਹੁੰਚੋ ਬਾਰਡਰਾਂ ਤੇ, ਆਪ ਇਹਦਾ ਹੱਲ ਕਰੋ। ਇਹ ਨਾ ਤਮਾਸ਼ਾ ਲਾਓ ਵੀ ਸਾਨੂੰ ਉਹਨੇ ਪੁੱਛਿਆ ਨਹੀਂ, ਸਾਨੂੰ ਸੱਦਾ। ਇਹ ਕਿਸੇ ਨੇ ਵਿਆਹ ਰੱਖਿਆ ਕੁੜੀ ਦਾ ਜਾਂ ਪੁੱਤ ਦਾ ਆਪਣਾ ਵੀ ਤੁਹਾਨੂੰ ਸੱਦਾ ਦਊਗਾ? ਸਾਰੀਆਂ ਯੂਨੀਅਨਾਂ ਜਿਨ੍ਹਾਂ ਤੇ ਤੁਹਾਡੇ ਯਾਰ ਲੋਕ ਇੰਨਾ ਵਿਸ਼ਵਾਸ ਕਰਦੇ ਆ, ਤੁਹਾਡੇ ਇੱਕ ਸੱਦੇ ਤੇ ਲੋਕ ਜਾਨਾਂ ਦੇਣ ਤੱਕ ਆ ਜਾਂਦੇ ਆ, ਕਿਉਂ ਨਹੀਂ ਤੁਸੀਂ ਨਾਲ ਨਿਕਲਦੇ? ਸਾਰੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਿਓ। ਦੋਨੋਂ ਇੱਕ ਪਾਸੇ ਧਰਨਾ ਹੈ, ਦੂਜੇ ਪਾਸੇ ਲੀਡਰਸ਼ਿਪ ਘੱਟ ਰਹਿ ਗਈ ਜਿੱਥੇ ਇਹਨਾਂ ਨੇ ਇਹ ਗੱਲ ਕਰ ਲਈ, ਤੇ ਦੋਨੋਂ ਜਾਣੇ ਉਹ ਕਿੱਥੇ ਕਿੱਥੇ ਜਾਣ। ਇੱਕ ਬਿਮਾਰ ਹੋ ਗਏ ਡੱਲੇਵਾਲ ਸਾਹਿਬ, ਮੇਰਾ ਕੋਈ ਕਿਸੇ ਨਾਲ ਨੀਤੀ ਰਿਸ਼ਤਾ ਨਹੀਂਗਾ, ਪਰ ਜਦੋਂ ਹੁਣ ਇੱਕ ਨੇ ਵੰਗਾਰ ਹੀ ਦਿੱਤਾ ਤੇ ਫਿਰ ਪਿੱਛੇ ਮੁੜਨ ਦਾ ਹੁਣ ਕੋਈ ਹੱਲ ਨਹੀਂ, ਕੋਈ ਹਾਲ ਨਹੀਂ। ਇਹ ਗੱਲਾਂ ਜਿਹੜੀਆਂ ਗੱਲਾਂ ਬਾਤ ਕਰਦੇ ਆ, ਇੱਕ ਅਨੁਰਾਗ ਠਾਕੁਰ ਜਿਹਾ ਇਹ ਸਲਾਹ ਦੇਣ ਲੱਗ ਜਾਂਦਾ। ਦੇਖੋ ਕਿਵੇਂ ਕਿਸਾਨਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਵੀ ਯੂਪੀ ਵਾਲਿਆਂ ਨੂੰ ਰੋਕ ਲਈਏ, ਹਰਿਆਣੇ ਵਾਲਿਆਂ ਨੂੰ ਰੋਕ ਲਈਏ ਆ 25 ਰੁਪਏ ਦੇ ਕੇ ਗੰਨੇ ਦੇ। ਇਹ ਚਲਾਕੀ ਦੇਖੋ, ਰਾਤ ਦੇ 10:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਆ। ਇਹ ਅਸਲੀ ਲੂੰਬੜੀ ਇਹ ਆ।
ਇਹਨੂੰ ਪਹਿਲਾਂ ਵੀ ਮੈਂ ਜਵਾਬ ਦਿੱਤਾ ਸੀ ਪਾਰਲੀਮੈਂਟ 'ਚ, ਉਦੋਂ ਵੀ ਇਹੀ ਵੱਡਾ ਟੱਪੂ ਟੱਪੂ ਕਰਦਾ ਸੀ, ਹਰਸਿਮਰਤ ਦੇ ਨਾਲ ਰਲਿਆ ਹੋਇਆ। ਇਹ ਅਸਲੀ ਕੰਡੇ ਤਾਂ ਇਹਨਾਂ ਨੇ ਬੀਜਿਆ ਅਕਾਲੀਆਂ ਨੇ। ਇਹ ਹਰਸਿਮਰਤ ਆ ਜਿਹੜੀ ਅਸਲੀ ਮਾਰਦੀ ਆ ਗੱਲਾਂ। ਹੁਣ ਵੀ ਸਮਝੌਤਾ ਕਰਨ ਨੂੰ ਤਿਆਰ ਸੀ, ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਵੀ ਸਮਝੌਤਾ ਕਰਨ ਨੂੰ ਬੀਜੇਪੀ ਨਾਲ ਤਿਆਰ ਸੀ। ਇਹ ਹਰਸਿਮਰਤ ਆ ਜਿਹਨੇ ਪਹਿਲਾਂ ਸਭ ਤੋਂ ਵਿੱਚ ਪੰਜਾਬ ਦੇ ਬਹਿ ਕੇ ਸਾਈਨ ਕੀਤੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਕੰਡੇ ਇਹਨਾਂ ਦੇ ਬੀਜੇ ਹੋਏ ਨੇ, ਇਹ ਪਰਿਵਾਰ ਦੇ ਬੀਜੇ ਹੋਏ ਆ। ਹੁਣ ਵੀ ਗੋਡੇ ਟੇਕ ਕੇ ਸਮਝੌਤਾ ਕਰ ਲਓ ਜੀ, ਕੋਈ ਇਹਨਾਂ ਨੂੰ ਫਿਕਰ ਨਹੀਂ ਕਿ ਪੰਜਾਬ ਜਾਵੇ ਕਿੱਥੇ ਜਾਂ। ਇਹਨਾਂ ਨੂੰ ਇਹ ਆ ਵੀ ਬੀਬੀ ਹਰਸਿਮਰਤ ਕੌਰ ਕਿਵੇਂ ਪਾਰਲੀਮੈਂਟ 'ਚ ਵੜ ਕੇ ਉਹਦਾ ਕੋਠੀ ਰਹਿ ਜੇ ਦਿੱਲੀ ਦੀ, ਘਰ ਕਿਵੇਂ ਰਹਿ ਜੇ ਉਹਦਾ, ਮਰ ਜੇ ਦੁਨੀਆ। ਆ ਸਭ ਤੋਂ ਵੱਡੇ ਮੈਂ ਸੁਣ ਲਓ, ਆ ਮਨਪ੍ਰੀਤ ਬਾਦਲ, ਇਹਨੂੰ ਸਭ ਤੋਂ ਅੱਗ ਲੱਗੀ ਆ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ, ਬੀਜੇਪੀ ਵਾਲਿਆਂ ਨੂੰ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ। ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਹ ਇਹੋ ਜਿਹੀਆਂ ਚਲਾਕੀਆਂ ਕਰਦਾ ਹੈ। ਬਹੁਤ ਅਸੀਂ ਪੀੜਾ 'ਚ ਹਾਂ, ਬਹੁਤ ਤਕਲੀਫ 'ਚ ਹਾਂ, ਕੋਈ ਸ਼ਬਦ ਨਹੀਂ ਗੇ, ਪਰ ਜੋ ਹੁਕਮ ਲਾਉਣਗੇ, ਜੋ ਹੁਕਮ ਲਾਉਣਗੇ, ਸਿਆਸੀ ਕੋਈ ਗੱਲ ਨਹੀਂ, ਕਿਸੇ ਦੀ ਵੋਟ ਦੀ ਨਹੀਂ ਕੋਈ ਗੱਲ ਨਹੀਂ। ਐਵੇਂ ਕਹਿ ਦਿੰਦੇ ਆ ਹਰ ਪਾਸੇ ਸਿਆਸੀ ਲੀਡਰ ਰਾਜਨੀਤੀ ਕਰਦੇ ਆ। ਉਹ ਸਿਆਸੀ ਲੀਡਰ ਕੁਝ ਵੀ ਕਰਦੇ ਹੁਣ ਹੈ ਤਾਂ ਲੋਕਾਂ ਚੋਂ, ਲੋਕ ਹੀ ਚੁਣਦੇ ਆ, ਲੋਕ ਹੀ ਬਣਾਉਂਦੇ ਆ ਉਹਨਾਂ ਨੂੰ। ਕਿਸੇ ਤੇ ਵਿਸ਼ਵਾਸ ਵੀ ਕਰੀਦਾ ਹੁੰਦਾ, ਇਹ ਥੋੜੀ ਆ ਵੀ ਹਰ ਬੰਦਾ ਚਲਾਕੀ ਤੇ ਹੀ ਰਹਿੰਦਾ। ਪਰ ਤੁਸੀਂ ਜੋ ਹੁਕਮ ਕਰੋਗੇ ਕਿਸਾਨ ਜਥੇਬੰਦੀਆਂ ਵਾਲੇ, ਅਸੀਂ ਹਰ ਵੇਲੇ ਆ ਸਾਰੇ ਖੜੇ ਆ। ਮੂਹਰੇ ਲਾਉਂਗੇ ਮੂਹਰੇ ਲੱਗ ਜਾਂਗੇ, ਕਹਿ ਕੇ ਤਾਂ ਦਿਓ, ਹੁਕਮ ਤਾਂ ਕਰੋ। ਕੋਈ ਕ੍ਰੈਡਿਟ ਨਹੀਂ, ਕ੍ਰੈਡਿਟ ਤਾਂ ਤੁਹਾਡਾ, ਤੁਸੀਂ ਆਪਾਂ ਕ੍ਰੈਡਿਟ ਕੀ ਲੈਣਾ ਇਹ ਚ ਬਈ, ਆਪਣੇ ਘਰ ਦੀ ਗੱਲ ਆ, ਇਹਦੇ ਵਿੱਚ ਕੀ ਕ੍ਰੈਡਿਟ ਲਊਗਾ ਕੋਈ? ਇਸੇ ਗੱਲ ਪਿੱਛੇ ਅੱਧੇ ਤਾਂ ਇਸੇ ਗੱਲ ਕਰਕੇ ਡਰੇ ਬੈਠੇ ਨੇ, ਉਹ ਪਿੱਛੇ ਬੈਠੇ ਰਹਿੰਦੇ ਆ ਕਿਉਂ ਵੀ ਜਾ ਕੇ ਪਤਾ ਨਹੀਂ ਕਿਹਨੇ ਕਹਿ ਦੇਣਾ ਵੀ ਤੂੰ ਆ ਗਿਆ ਲੈ ਕ੍ਰੈਡਿਟ ਲੈ। ਸਭ ਤੋਂ ਵੱਡੀ ਗੱਲ ਆ, ਇਸ ਗੱਲ ਨੂੰ ਛੱਡ ਕੇ ਪੰਜਾਬ ਦੀ ਲੜਾਈ ਲੜੀਏ, ਕਿਵੇਂ ਇਕੱਠੇ ਹੋ ਕੇ ਕੰਮ ਕਰਨਾ ਛੱਡ ਦੋ। ਕਾਂਗਰਸ ਨੇ ਆਹ ਨਹੀਂ ਕੀਤਾ ਸੀ, ਇਹ ਵੀ ਸੀਗੇ ਜੀ, ਹੁਣ ਬੀਜੇਪੀ ਆ ਜੀ, ਹੁਣ ਆਮ ਆਦਮੀ ਜੀ, ਇਹ ਸਾਰੀਆਂ ਗੱਲਾਂ ਚੱਲੀ ਜਾਣੀਆਂ। ਇਹ ਤਾਂ ਅਸੀਂ ਹੈਗੇ ਹੀ ਆ ਸਿਆਸਤ ਕਰਨ ਨੂੰ, ਕਰੀ ਹੋ ਜਾਣੀਆਂ, ਇਲੈਕਸ਼ਨ ਆ ਹੀ ਜਾਣੀਆਂ, ਫੈਸਲਾ ਲੋਕਾਂ ਨੇ ਕਰਨਾ। ਪਰ ਇਹ ਮੌਕਾ ਐਸਾ, ਮੂੰਹ ਤੋੜ ਜਵਾਬ ਦਈਏ, ਇਹ ਹੱਲ ਹੋਰ ਕੋਈ ਨਹੀਂਗਾ। ਕਿਉਂਕਿ ਬਹੁਤ ਮੈਂ ਜਿਹਦੇ ਨਾਲ ਵੀ ਗੱਲ ਕੀਤੀ ਆ, ਉਹ ਇਹੀ ਕਹਿੰਦਾ ਵੀ ਜਿੰਨਾ ਤੁਸੀਂ ਇਹ ਸਖਤੀ ਨਾਲ ਇਹਨਾਂ ਦਾ ਵਿਰੋਧ ਕਰ ਸਕਦੇ ਕਰੋ, ਕਿਉਂਕਿ ਇਸ ਵੇਲੇ ਪੂਰੀ ਤਾਨਾਸ਼ਾਹੀ ਚੱਲ ਰਹੀ ਹੈ। ਦੋਨੋਂ ਸਰਕਾਰਾਂ ਜਿਹੜੀਆਂ ਰਲੀਆਂ ਆਪਸ ਵਿੱਚ, ਦੋਨੋਂ ਸਰਕਾਰਾਂ ਤੋਂ ਬਗੈਰ ਮੈਨੂੰ ਦੱਸੋ ਕਿਵੇਂ ਉਹ ਡਰੋਨ ਇੱਧਰ ਆ ਸਕਦੇ ਆ? ਆ ਸਕਦੇ ਆ? ਪਾਕਿਸਤਾਨ ਦਾ ਡਰੋਨ ਆਉਂਦਾ, ਕਿਵੇਂ ਸੱਟਿਆ ਜਾਂਦਾ? ਜਦੀ ਪੰਜਾਬ ਪੁਲਿਸ ਹੀ ਸੱਟਦੀ ਆ। ਤੇ ਹੁਣ ਪੰਜਾਬ ਪੁਲਿਸ ਬਹੁਤ ਤਕੜੀ ਪੁਲਿਸ ਆ, ਬਾਰਡਰ ਤੇ ਨਹੀਂ ਕਦੇ ਖੰਘਣ ਦਿੱਤਾ, ਅੱਤਵਾਦ ਨਹੀਂ ਖੰਘਣ ਦਿੱਤਾ। ਸਾਡੀ ਪੁਲਿਸ ਕਮਜ਼ੋਰ ਨਹੀਂ ਗੀ। ਇਹ ਨਾ ਤੁਸੀਂ ਪੰਗਾ ਪਵਾ ਲਿਓ ਕਿਤੇ ਸਾਡੀ ਪੁਲਿਸ ਨੂੰ ਵੀ ਪੰਜਾਬ ਪੁਲਿਸ ਨੂੰ ਠੋਕਣਾ ਪੈ ਜੇ ਤੁਹਾਡੇ ਪਰ ਫੈਰ।
ਉਹ ਨੌਬਤ ਨਾ ਖੜੀ ਕਰ ਦਿਓ, ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ, ਉਹ ਵੀ ਮਜ਼ਦੂਰਾਂ ਦੇ ਪੁੱਤ ਨੇ। ਸਾਂਭ ਲਓ ਜੇ ਇੱਕ ਹਾਲਾਤ ਸਾਂਭ ਸਕਦੇ ਹੋ। ਨਹੀਂ, ਨਾ ਅਸਲੇ ਦੀ ਕਮੀ ਆ, ਨਾ ਗੋਲੀਆਂ ਦੀ ਕਮੀ ਆ, ਨਾ ਸ਼ਹਾਦਤਾਂ ਦੇਣ ਵਾਲਿਆਂ ਦੀ ਕਮੀ ਆ ਪੰਜਾਬ 'ਚ। ਇਸ ਕਰਕੇ ਪਿੱਛੇ ਹਟਣ ਦੀ ਗੱਲ ਕਰੋ, ਕਿਉਂਕਿ ਸਾਡਾ ਹਾਂ ਤੁਸੀਂ ਕਹਿ ਦਿਓ ਵੀ ਇੰਨੇ ਬੰਦੇ ਆਉਣ ਇਕੱਲੇ, 1000 ਬੰਦਾ ਆ ਜੇ ਨਫਤਾ, ਕੋਈ ਉਹਦੇ ਕੋਲ ਕੋਈ ਵੈਪਨ ਨਹੀਂ ਚਾਹੀਦਾ, ਕੋਈ ਡੰਡਾ ਨਹੀਂ ਚਾਹੀਦਾ, ਤੁਸੀਂ ਕੋਈ ਗੱਲ ਤਾਂ ਕਰੋ। ਉਦੋਂ ਮਾੜੀ ਆਮ ਆਦਮੀ ਪਾਰਟੀ ਆ, ਜਦੋਂ ਉੱਥੇ ਜਗ੍ਹਾ ਦੇਣ ਨੂੰ ਉਹਨਾਂ ਨੇ ਕਿਹਾ, ਚਾਹੇ ਕੋਈ ਜਗ੍ਹਾ ਦੇ ਦੇਣ, ਚਾਹੇ ਉਹਨੂੰ ਜੇਲ੍ਹ ਬਣਾ ਦੇਣ, ਜਾਣ ਨੂੰ ਤਿਆਰ ਆ, ਕਿਤੇ ਬੈਠਣ ਨੂੰ ਜਗ੍ਹਾ ਤੇ ਦਿਓ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਗਰਾਊਂਡ ਨਹੀਂ ਦੇਣਾ। ਚਾਹੇ ਉਹਨੂੰ ਜੇਲ੍ਹ 'ਚ ਬਣਾ ਦੇਣ, ਕੁਛ ਬਣਾ ਦੇਣ, ਜੇਲ੍ਹ ਕੀ ਬਣਾ ਦੇਣਗੇ ਉਹਦੀ? ਜੇਲ੍ਹ ਤਾਂ ਹੁਣ ਵੀ ਬਣਾਈ ਹੋਈ ਆ, ਜਿੱਥੇ ਬੈਠੇ ਆ ਉਹ ਜੇਲ੍ਹ ਹੀ ਆ, ਉਹ ਬਾਰਡਰ ਹੀ ਆ। ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡਾ, ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।